ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਪੰਜਾਬੀ ਜਾਗਰਣ ਦੇ YouTube channel ਤੇ। ਮੈਂ ਅਨੁਰਾਧਾ। ਪੰਜਾਬੀ ਜਾਗਰਣ ਅਖਬਾਰ ਵੱਲੋਂ ਸਮਾਜ ਦੇ ਵੱਖ-ਵੱਖ ਖੇਤਰਾਂ ਵਿੱਚ ਉੱਤਮ ਕਾਰਗੁਜ਼ਾਰੀ ਦਿਖਾਉਣ ਵਾਲੀਆਂ ਪ੍ਰਮੁੱਖ ਸ਼ਖਸੀਅਤਾਂ ਦੇ ਯੋਗਦਾਨ ਨੂੰ ਸਲਾਮ ਕਰਦਿਆਂ ਇੱਕ ਸ਼ਾਨਦਾਰ ਸਨਮਾਨ ਸਮਾਰੋਹ ਰਤਨ ਪੰਜਾਬ ਦੇ ਦਾ ਆਯੋਜਨ ਕੀਤਾ ਗਿਆ। ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਆਮ ਆਦਮੀ ਪਾਰਟੀ ਪੰਜਾਬ ਯੂਨਿਟ ਦੇ ਪ੍ਰਧਾਨ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਸ਼ਿਰਕਤ ਕੀਤੀ। ਸਮਾਗਮ ਵਿੱਚ ਸਿੱਖਿਆ, ਸਿਹਤ, ਕਾਰੋਬਾਰ, ਸਮਾਜ ਸੇਵੀ ਅਤੇ ਖੇਤੀਬਾੜੀ ਵਰਗੇ ਖੇਤਰਾਂ ਵਿੱਚ ਯੋਗਦਾਨ ਪਾਉਣ ਵਾਲੇ ਪੈਂਤੀ ਵਿਅਕਤੀਆਂ ਅਤੇ ਸੰਸਥਾਵਾਂ ਨੂੰ ਵੱਖ-ਵੱਖ ਸ਼੍ਰੇਣੀਆਂ ਵਿੱਚ ਅਵਾਰਡ ਨਾਲ ਨਿਵਾਜਿਆ ਗਿਆ। ਇਹ ਸਮਾਗਮ ਪੰਜਾਬ ਦੇ ਰਤਨਾਂ ਨੂੰ ਚਮਕਾਉਣ ਵਾਲਾ ਇੱਕ ਅਜਿਹਾ ਪਲੇਟਫਾਰਮ ਸਾਬਤ ਹੋਇਆ, ਜਿਸ ਨੇ ਹਰੇਕ ਨੂੰ ਆਪਣੇ ਯੋਗਦਾਨ ਲਈ ਮਾਣ ਮਹਿਸੂਸ ਕਰਵਾਇਆ ਹੈ। ਮੁੱਖ ਮਹਿਮਾਨ ਅਮਨ ਅਰੋੜਾ ਨੇ ਸਮਾਗਮ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਪੰਜਾਬ ਦੀ ਤਾਕਤ ਇਸ ਦੇ ਉਹ ਲੋਕ ਹਨ ਜੋ ਬਿਨਾਂ ਥੱਕੇ ਸਮਾਜ ਲਈ ਕੰਮ ਕਰਦੇ ਹਨ। ਪੰਜਾਬੀ ਜਾਗਰਣ ਦਾ ਇਹ ਉਪਰਾਲਾ ਬੇਹੱਦ ਸ਼ਲਾਘਾਯੋਗ ਹੈ ਕਿ ਇਹ ਇਨ੍ਹਾਂ ਰਤਨਾਂ ਨੂੰ ਲੱਭ ਕੇ ਲੋਕਾਂ ਸਾਹਮਣੇ ਲਿਆ ਰਹੇ ਹਨ, ਜਿਸ ਲਈ ਹੋਰਨਾਂ ਨੂੰ ਵੀ ਪ੍ਰੇਰਣਾ ਮਿਲੇਗੀ। ਇਹ ਸ਼ਖਸੀਅਤਾਂ ਸਿਰਫ ਆਪਣੇ ਖੇਤਰ ਵਿੱਚ ਹੀ ਨਹੀਂ, ਬਲਕਿ ਸਮੁੱਚੇ ਸਮਾਜ ਲਈ ਮਾਣ ਹਨ।
ਦੇ ਵਿੱਚ ਪਹੁੰਚੇ ਸਾਰੇ ਹੀ ਮੇਰੇ ਸਤਿਕਾਰਯੋਗ ਹਾਜ਼ਰੀਨ, ਇਸ ਫੰਕਸ਼ਨ ਦੇ ਆਰਗੇਨਾਈਜ਼ਰਸ ਜਾਗਰਣ ਗਰੁੱਪ ਔਰ ਬਹੁਤ ਹੀ ਸਤਿਕਾਰਯੋਗ ਸ਼੍ਰੀ ਮਹਿੰਦਰ ਕੁਮਾਰ ਜੀ, ਸੁਰਿੰਦਰ ਵਾਲੀਆ ਜੀ, ਅਮਿਤ ਜੀ, ਸ਼ੇਰਗਿੱਲ ਸਾਹਿਬ ਹੋਣੀ, ਸਾਰੇ ਸਾਥੀ ਇੱਥੇ ਬੈਠੇ ਨੇ। ਸਭ ਤੋਂ ਪਹਿਲਾਂ ਤਾਂ ਤੁਹਾਡਾ ਤੁਹਾਨੂੰ ਸਾਰਿਆਂ ਨੂੰ ਇਸ ਬਹੁਤ ਹੀ ਸ਼ਾਨਦਾਰ ਫੰਕਸ਼ਨ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਔਰ ਅੱਜ ਜੋ ਮਾਣ ਸਤਿਕਾਰ, ਜੋ ਰਿਸਪੈਕਟ, ਜੋ ਰਿਕੋਗਨੀਸ਼ਨ ਜਾਗਰਣ ਗਰੁੱਪ ਵੱਲੋਂ ਸਾਰੇ ਅਵਾਰਡੀਜ਼ ਨੂੰ ਮਿਲੀ ਹੈ, ਉਹਦੇ ਲਈ ਤੁਹਾਨੂੰ ਦਿਲ ਦੀਆਂ ਗਹਿਰਾਈਆਂ 'ਚੋਂ ਬਹੁਤ ਬਹੁਤ ਧੰਨਵਾਦ ਔਰ ਬਹੁਤ ਬਹੁਤ ਮੁਬਾਰਕਬਾਦ। ਉਚੇਚੇ ਤੌਰ ਤੇ ਧੰਨਵਾਦ ਮੇਰੇ ਵੀਰ ਛਿੱਬਰ ਸਾਹਿਬ ਹੋਣਾਂ ਦਾ ਕਿ ਜਿਨ੍ਹਾਂ ਨੇ, ਵੈਸੇ ਤਾਂ ਅੱਜ ਦੇ ਇਸ ਫੰਕਸ਼ਨ ਦੇ ਵਿੱਚ ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀ, ਮੇਰੇ ਕੁਲੀਗ, ਵੱਡੇ ਵੀਰ ਕੈਬਨਿਟ ਮਿਨਿਸਟਰ ਹਰਪਾਲ ਸਿੰਘ ਚੀਮਾ ਜੀ ਨੇ ਸ਼ਮੂਲੀਅਤ ਕਰਨੀ ਸੀ ਤੇ ਉਹਨਾਂ ਨੂੰ ਕਿਸੇ ਜ਼ਰੂਰੀ ਕੰਮ ਲਈ ਬਾਹਰ ਜਾਣਾ ਪਿਆ, ਤੇ ਲਾਸਟ ਮੋਮੈਂਟ ਤੇ ਜਦੋਂ ਛਿੱਬਰ ਸਾਹਿਬ ਦਾ ਮੈਨੂੰ ਹੁਕਮ ਹੋਇਆ ਕਿ ਅਮਨ ਜੀ, ਛੋਟੇ ਵੀਰ, ਤੁਸੀਂ ਪਹੁੰਚਣਾ ਹੈ, ਰੁਝੇਵੇਂ ਤਾਂ ਕੁਝ ਹੋਰ ਵੀ ਸੀਗੇ, ਪਰ ਜਦੋਂ ਇਹਨਾਂ ਨੇ ਫੰਕਸ਼ਨ ਦੱਸਿਆ ਕਿ ਫੰਕਸ਼ਨ ਕੀ ਹੈ ਔਰ ਫੰਕਸ਼ਨ ਦਾ ਨਾਮ ਕਿ ਰਤਨ ਪੰਜਾਬ ਦੇ, ਮੈਂ ਸੋਚਿਆ ਕਿ ਨੰਬਰ ਇੱਕ ਤਾਂ ਵੈਸੇ ਜਾਗਰਣ ਗਰੁੱਪ, ਵੈਸੇ ਹੀ ਛਿੱਬਰ ਸਾਹਿਬ ਹੋਣੀ, ਇੰਦਰਪ੍ਰੀਤ ਜੀ, ਅਮਿਤ ਜੀ, ਸਾਰਿਆਂ ਨਾਲ ਭਾਈਆਂ ਵਾਲਾ ਪਿਆਰ ਇਹੋ ਜਿਹਾ ਕਿ ਨਾ ਨਹੀਂ ਹੋ ਸਕਦੀ ਹੈਗੀ। ਦੂਸਰਾ, ਪੰਜਾਬ ਆਪਣੇ ਆਪ ਦੇ ਵਿੱਚ ਜਦੋਂ ਸਾਰੀਆਂ ਸਟੇਟਸ ਦੇ ਨਾਲ ਕੰਪੈਰੀਜ਼ਨ ਕਰਦੇ ਹਾਂ ਤੇ ਆਪਣੇ ਆਪ ਦੇ ਵਿੱਚ ਪੰਜਾਬ ਇੱਕ ਰਤਨ ਹੈ। ਜਦੋਂ ਜਰਨਲਿਜ਼ਮ ਦੀ ਗੱਲ ਕਰਦੇ ਹਾਂ, ਉਦੋਂ ਜਾਗਰਣ ਗਰੁੱਪ ਆਪਣੇ ਆਪ ਦੇ ਵਿੱਚ ਇੱਕ ਰਤਨ ਹੈ, ਬੇਸ਼ੁਮਾਰ ਬੇਸ਼ਕੀਮਤੀ ਰਤਨ ਹੈ। ਔਰ ਫਿਰ ਜੇ ਏਡੇ ਏਡੇ ਬੇਸ਼ਕੀਮਤੀ ਰਤਨ ਨੇ, ਜਿਹੜੇ ਰਤਨ ਛਾਂਟੇ ਹੋਣਗੇ ਜਾਂ ਫਾਈਨਲ ਕੀਤੇ ਹੋਣਗੇ, ਚੁਣੇ ਹੋਣਗੇ, ਉਹਨਾਂ ਦੇ ਅੱਜ ਦਰਸ਼ਨ ਕਰਨ ਦਾ ਮੈਂ ਮੌਕਾ ਨਹੀਂ ਗੁੰਝਾ ਸਕਦਾ ਸੀਗਾ। ਇਸ ਕਰਕੇ ਮੈਂ ਲਾਸਟ ਮੂਮੈਂਟ 'ਤੇ ਚਾਹੇ ਹੁਕਮ ਹੋਇਆ, ਪਰ ਮੈਂ ਪਹੁੰਚਿਆ ਜ਼ਰੂਰ। ਸੋ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫੇਰ ਤੋਂ ਬਹੁਤ ਬਹੁਤ ਮੁਬਾਰਕਬਾਦ। ਸਾਥੀਓ, ਹਾਜ਼ਰੀਨ, ਇਸ ਤਰ੍ਹਾਂ ਹੈ ਕਿ ਜੋ ਜਰਨਲਿਜ਼ਮ ਹੈ, ਮੈਂ ਇਸ ਕਰਕੇ ਇਹ ਗੱਲ ਕਹੀ ਔਰ ਇਸ ਕਰਕੇ ਮੈਂ ਇਹ ਇਹ ਓਪਰਚੁਨਿਟੀ ਮਿਸ ਨਹੀਂ ਕਰਨਾ ਚਾਹੁੰਦਾ ਸੀਗਾ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਇਹ ਠੀਕ ਹੈ ਕਿ ਹਰ ਫੀਲਡ ਦੇ ਵਿੱਚ ਤੁਸੀਂ ਵੀ ਜਿੰਨੇ ਆਪੋ ਆਪਣੇ ਫੀਲਡਸ ਨੂੰ ਤੁਸੀਂ ਜੇ ਸਾਰੀਆਂ ਸ਼- ਅ, ਸਾਰੇ ਚੈਲੰਜਸ ਨੂੰ, ਸਾਰੀਆਂ ਮੁਸ਼ਕਿਲਾਂ, ਦਿੱਕਤਾਂ ਨੂੰ ਓਵਰਕਮ ਕਰਕੇ, ਤੁਸੀਂ ਉਹਨਾਂ ਨੂੰ ਸਰ ਕਰਕੇ, ਜਿੱਤ ਕੇ ਉਹਨਾਂ ਤੋਂ ਜੇ ਅੱਜ ਇੱਥੇ ਤੱਕ ਪਹੁੰਚੇ ਹੋ, ਤੇ ਕੰਪੀਟੀਸ਼ਨ ਤਾਂ ਹਰ ਕੱਟ ਥਰੋਟ ਕੰਪੀਟੀਸ਼ਨ ਹਰ ਫੀਲਡ ਦੇ ਵਿੱਚ ਹੈ, ਇਹ 'ਚ there is no doubt in that. But as far as ਚਾਹੇ ਉਹ ਸਾਡਾ ਫੀਲਡ ਹੋਵੇ, ਚਾਹੇ ਤੁਹਾਡਾ ਆਪਣੇ ਰਿਸਪੈਕਟਿਵ ਫੀਲਡਸ ਹੋਣ, ਪਰ ਮੈਂ ਸਮਝਦਾ ਕਿ ਜਰਨਲਿਜ਼ਮ ਦੇ ਵਿੱਚ ਵੀ, ਪੱਤਰਕਾਰਿਤਾ ਦੇ ਵਿੱਚ ਵੀ ਅੱਜ ਜਿੰਨੇ ਵੱਡੇ ਚੈਲੰਜਸ ਪੱਤਰਕਾਰਤਾ ਫੇਸ ਕਰ ਰਹੀ ਹੈ, ਔਰ ਇਹੋ ਜਿਹੇ ਯੁੱਗ ਦੇ ਵਿੱਚ ਕਿ ਜਿੱਥੇ ਸੋਸ਼ਲ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਫੀਲਡ ਦੇ ਵਿੱਚ ਹਰ ਵਿਅਕਤੀ ਜਿਹਦੇ ਕੋਲ ਮੋਬਾਈਲ ਫੋਨ ਹੈ, ਜਿਹੜਾ ਨੈੱਟ ਨਾਲ ਕਨੈਕਟਡ ਹੈ, ਆਪਣੇ ਆਪ ਹੀ ਉਹ ਰੀਡਰ ਵੀ ਹੈ, ਆਪਣੇ ਆਪ ਹੀ ਉਹ ਵਿਊਅਰ ਵੀ ਹੈ, ਆਪਣੇ ਆਪ ਹੀ ਉਹ ਜਰਨਲਿਸਟ ਵੀ ਹੈ, ਆਪਣੇ ਆਪ ਹੀ ਉਹ ਐਡੀਟਰ ਵੀ ਹੈ, ਆਪਣੇ ਆਪ ਹੀ ਐਡੀਟਰ ਇਨ ਚੀਫ ਵੀ ਹੈ, ਆਪਣੇ ਆਪ ਹੀ ਜੱਜ ਵੀ ਹੈ, ਆਪਣੇ ਆਪ ਹੀ ਕ੍ਰਿਟਿਕ ਵੀ ਹੈ, ਤੇ ਸਾਰਾ ਕੁਝ ਜਿੱਥੇ ਹਰ ਵਿਅਕਤੀ ਜਿਹਨੂੰ ਇੱਕ ਇਹੋ ਜਿਹੀ ਫਰੀਡਮ ਹੈ ਜਿਹੜੀ ਕਿ to some extent is right and to to a greater extent it is it it is it needs to be corrected furthermore, ਕਿ ਜਿੱਥੇ ਉਹਨੂੰ ਹੋਰ ਹਜੇ ਦਰੁਸਤ ਕਰਨ ਦੀ ਲੋੜ ਹੈ, ਕਿ ਕਿਉਂਕਿ ਕਈ ਵਾਰੀ ਇਨਫੋਰਮੇਸ਼ਨ ਦੇ ਨਾਲ ਨਾਲ ਮਿਸ ਇਨਫੋਰਮੇਸ਼ਨ ਵੀ ਉਹਦੇ ਵਿੱਚ ਆਉਂਦੀ ਹੈ। ਇਹੋ ਜਿਹੇ ਫੀਲਡ ਦੇ ਵਿੱਚ ਇੱਕ ਨਿਡਰ ਔਰ ਇੱਕ ਬੈਲੈਂਸਡ ਔਰ ਅਨਬਾਇਸਡ, ਪੱਖਪਾਤੀ ਜਰਨਲਿਜ਼ਮ ਤੋਂ ਜੇ ਬ- ਅ, ਬਚਤ ਕਰਨੀ ਹੈ ਤੇ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਵੱਡਾ ਚੈਲੰਜ ਹੈ। ਤੇ ਇਹਨਾਂ ਸਾਰੇ ਚੈਲੰਜਸ ਨੂੰ ਸਰ ਕਰਦੇ ਹੋਏ ਜਾਗਰਣ ਗਰੁੱਪ ਨੇ ਜੋ ਆਪਣਾ ਸਥਾਨ ਬਣਾਇਆ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਬਾਕਮਾਲ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਐਗਜ਼ਾਮਪਲ ਹੈ। ਸੋ ਜਿੱਥੇ ਜਾਗਰਣ ਗਰੁੱਪ ਨੂੰ ਇੰਨੀ ਬੇਬਾਕੀ ਦੇ ਨਾਲ, ਇਮਾਨਦਾਰੀ ਦੇ ਨਾਲ ਔਰ ਨਿਡਰਤਾ ਔਰ ਨਿਰਪੱਖਤਾ ਦੇ ਨਾਲ ਜੋ ਪੰਜਾਬ ਨਹੀਂ ਔਰ ਪੂਰੇ ਮੁਲਕ ਦੀ ਦੀ ਦੇ ਵਿੱਚ ਡੈਮੋਕ੍ਰੇਸੀ ਦੇ ਚੌਥੇ ਪਿੱਲਰ ਜਰਨਲਿਜ਼ਮ ਨੂੰ ਮਜ਼ਬੂਤ ਕਰ ਰਹੇ ਨੇ, ਮੀਡੀਆ ਨੂੰ ਮਜ਼ਬੂਤ ਕਰ ਰਹੇ ਨੇ, ਉੱਥੇ ਜਿੱਥੇ ਮੁਬਾਰਕਬਾਦ ਹੈ, ਤੁਹਾਨੂੰ ਇਸ ਗੱਲ ਦੀ ਮੁਬਾਰਕਬਾਦ ਹੈ ਕਿ ਇਸ ਅਜਿਹੇ ਗਰੁੱਪ ਨੇ ਤੁਹਾਨੂੰ ਸਾਰਿਆਂ ਨੂੰ ਚੁਣਿਆ ਹੈ ਕਿ ਅੱਜ ਤੁਹਾਨੂੰ ਰਤਨ ਪੰਜਾਬ ਦੇ, ਅੱਜ ਚਾਹੇ ਕਿਸੇ ਨੂੰ ਬਾਹਰ ਬੈਠੇ ਨੂੰ, ਜਿਹੜੇ ਕੋਈ ਸ਼ਾਇਦ ਇਹਦੇ ਵਿੱਚ ਨਾ ਕੁਆਲੀਫਾਈ ਕਰ ਸਕਦੇ ਹੋਣ, ਉਹਨਾਂ ਨੂੰ ਚਾਹੇ ਛੋਟਾ ਲੱਗਦਾ ਹੋਵੇ, ਪਰ ਮੈਂ ਸਮਝਦਾ ਕਿ ਜਦੋਂ ਕੋਈ ਵਿਅਕਤੀ ਆਪਣੇ ਫੀਲਡ ਦੇ ਵਿੱਚ, ਬੀ it ਐਨੀ, ਉਹ ਕੋਈ ਵੀ ਫੀਲਡ ਹੋਵੇ, ਕਿਸੇ ਵੀ ਲੈਵਲ ਦਾ ਹੋਵੇ, ਜਦੋਂ ਪ੍ਰਿੰਸੀਪਲਡ ਤਰੀਕੇ ਦੇ ਨਾਲ ਜਦੋਂ ਬੰਦਾ ਮਿਹਨਤ ਕਰਦਾ ਸਾਫ ਸੁਥਰੇ ਸੱਚੇ ਸੁੱਚੇ ਤਰੀਕੇ ਦੇ ਨਾਲ, ਤੇ ਉਹਦੀ ਰਿਕੋਗਨੀਸ਼ਨ ਹੋਣੀ ਜ਼ਰੂਰੀ ਹੈ। ਅਤੇ ਜੇ ਰਿਕੋਗਨੀਸ਼ਨ ਨਹੀਂ ਹੁੰਦੀ ਤਾਂ ਫਿਰ ਮੈਂ ਸਮਝਦਾ ਕਿ ਉਹ ਚਾਮ ਵੀ ਨਹੀਂ ਰਹਿੰਦਾ, ਉਹ ਕਮਿਟਮੈਂਟ ਔਰ ਡੈਡੀਕੇਸ਼ਨ ਵੀ ਨਹੀਂ ਰਹਿੰਦੀ। ਸੋ ਤੁਹਾਨੂੰ ਸਾਰਿਆਂ ਨੂੰ ਅੱਜ ਤੁਸੀਂ, ਮੈਂ ਦੇਖ ਰਿਹਾ ਸੀਗਾ ਕਿ ਸਾਰੇ ਦੇ ਸਾਰੇ ਅਵਾਰਡੀਜ਼ ਨੇ ਜਿਹੜੇ, they they all are from different walks of life. ਤੁਸੀਂ ਜ਼ਿੰਦਗੀ ਦੇ ਵੱਖ-ਵੱਖ ਪਹਿਲੂਆਂ ਨੂੰ ਟੱਚ ਕੀਤਾ ਹੋਇਆ, ਵੱਖ-ਵੱਖ ਕਿੱਤਿਆਂ ਔਰ ਖਿੱਤਿਆਂ ਨੂੰ ਤੋਂ ਤੁਸੀਂ ਆਉਂਦੇ ਹੋ। ਸੋ ਤੁਹਾਨੂੰ ਇੱਕ ਵਾਰ ਫੇਰ ਤੋਂ ਮੇਰੇ ਵੱਲੋਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਮੁਬਾਰਕਬਾਦ ਔਰ ਇਹੀ ਪਰਮਾਤਮਾ ਅੱਗੇ, ਸੱਚੇ ਪਾਤਸ਼ਾਹ ਬਾਬੇ ਨਾਨਕ ਜੀ ਅੱਗੇ ਇਹੀ ਅਰਦਾਸ ਕਰਦੇ ਹਾਂ, ਇਹੀ ਦੁਆ ਕਰਦੇ ਹਾਂ ਕਿ ਤੁਸੀਂ ਇਸੇ ਕਮਿਟਮੈਂਟ, ਇਸੇ ਡੈਡੀਕੇਸ਼ਨ, ਇਸੇ ਇਸੇ ਤੁਸੀਂ ਜ਼ੋਰ ਸ਼ੋਰ ਦੇ ਨਾਲ, ਇਸੇ ਏਮ ਦੇ ਨਾਲ ਤੁਸੀਂ ਆਪਣੇ ਫੀਲਡ ਦੇ ਵਿੱਚ ਹੋਰ ਤਰੱਕੀਆਂ ਕਰੋ, ਤਾਂ ਕਿ ਜੋ ਅਸੀਂ ਲੋਕਾਂ ਨੇ ਜੋ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਅਤੇ ਰੰਗਲਾ ਪੰਜਾਬ ਬਣਾਉਣ ਦਾ ਤਿੰਨ ਕਰੋੜ ਲੋਕਾਂ ਨੇ ਸੁਪਨਾ ਸਿਰਜਿਆ ਹੋਇਆ, ਉਹਦੇ ਵਿੱਚ ਤੁਸੀਂ ਵੀ ਆਪਣਾ ਇੱਕ ਬਹੁਤ ਵੱਡਾ ਵਡਮੁੱਲਾ ਯੋਗਦਾਨ ਹੈ ਜਿਹੜਾ ਉਹ ਤੁਸੀਂ ਸਾਰੇ ਰਲ ਮਿਲ ਕੇ ਆਪਾਂ ਪਾ ਸਕੀਏ। ਸੋ ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ। Heartiest congratulation to all of you ਜੀ। Thank you.
Barnala ਤੋਂ ਯਾਦਵਿੰਦਰ ਭੁੱਲਰ ਦੀ ਰਿਪੋਰਟ, ਪੰਜਾਬੀ ਜਾਗਰਣ।